ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। D D S news channel ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਇਸ ਵੇਲੇ ਦੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਪੇਸ਼ ਹੋਏ ਹਾਂ। ਇਸ ਵਾਰ ਦਲ ਬਦਲੂ ਪਾਰਟੀਆਂ ਬਹੁਤ ਹੋ ਰਹੀਆਂ ਨੇ, ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ ਨੂੰ ਲੋਕ ਸੰਬੋਧਨ ਕਰ ਰਹੇ ਨੇ, ਕਿਹੜੀ ਪਾਰਟੀ ਨੂੰ ਲੋਕ ਸੰਬੋਧਨ ਨਹੀਂ ਕਰ ਰਹੇ। ਇਹ ਤਾਂ ਹੁਣ ਰਿਜ਼ਲਟ ਆਏ ਤੇ ਹੀ ਪਤਾ ਲੱਗਣਾ ਚਾਰ ਜੂਨ ਨੂੰ ਕਿ ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਜਾਂ ਕਿਹੜੇ ਲੀਡਰ ਨੂੰ ਪਸੰਦ ਕਰਦੇ ਨੇ, ਕਿਸ ਨੂੰ ਵੋਟ ਪਾਉਣਗੇ, ਕਿਉਂਕਿ ਦਲ ਬਦਲੂ ਪਾਰਟੀਆਂ ਇਸ ਵਾਰ ਬਹੁਤ ਹੋ ਰਹੀਆਂ ਨੇ। ਹੁਣ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਬੈਂਸ ਭਰਾ ਕਹਿਣ ਵਾਲੇ ਲੁਧਿਆਣੇ ਦੇ ਸਿਮਰਜੀਤ ਸਿੰਘ ਬੈਂਸ ਤੇ ਬਲਵਿੰਦਰ ਸਿੰਘ ਬੈਂਸ ਕਾਂਗਰਸ ਦੇ ਨਾਲ ਜਾ ਜੁੜੇ ਨੇ। ਰਾਹੁਲ ਗਾਂਧੀ ਨੇ ਆਪ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਜੁਆਇਨ ਕਰਾਇਆ। ਇਸ ਵੇਲੇ ਦੀ ਇਹ ਵੀ ਇੱਕ ਵੱਡੀ ਖਬਰ ਹੈ। ਔਰ ਦੂਜੀ ਖਬਰ ਹੈ ਜੀ, ਅਕਾਲੀ ਦਲ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਤੋਂ ਬਦਲਿਆ ਗਿਆ ਉਮੀਦਵਾਰ। ਭੁਪਿੰਦਰ ਸਿੰਘ ਭੁੱਲਰ ਦੀ ਜਗ੍ਹਾ ਹੁਣ ਉੱਥੇ ਗੁਰਚਰਨ ਸਿੰਘ ਭੁੱਲਰ ਲੜਨਗੇ ਚੋਣ। ਔਰ ਤੀਜੀ ਵੱਡੀ ਮੇਨ ਖਬਰ, ਗੁਰਮੀਤ ਸਿੰਘ ਖੁੱਡੀਆਂ ਨੇ ਆਪਣੀ ਜਾਇਦਾਦ ਦਾ ਵੇਰਵਾ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਜਿਹੜੀ ਚੱਲ ਚੱਲੀ ਵੀ ਹੈ, ਉਹਨਾਂ ਦੀ ਚੱਲ ਚੱਲ ਰਹੀ ਹੈ ਉਹਨਾਂ ਦੀ ਤਰੇਹਠ ਲੱਖ ਉਨਾਸੀ ਹਜ਼ਾਰ ਰੁਪਏ, ਔਰ ਜੋ ਅਚੱਲ ਚੱਲ ਰਹੀ ਹੈ ਉਹ ਹੈਗੀ ਹੈ ਦੋ ਕਰੋੜ ਸੈਂਤੀ ਲੱਖ ਰੁਪਏ। ਜਿਹੜੀ ਬੈਂਕ ਦੇ ਵਿੱਚ ਉਹਨਾਂ ਨੇ ਜਮ੍ਹਾਂ ਰਾਸ਼ੀ ਲਿਖੀ ਹੈ ਜੀ, ਉਹ ਹੈਗੀ ਆ ਬਹੱਤਰ ਲੱਖ ਚੁਰੰਜਾ ਹਜ਼ਾਰ ਰੁਪਏ। ਔਰ ਜੋ ਉਹਨਾਂ ਨੇ ਇੱਕ ਵਾਹਨ ਲਿਖਿਆ ਆਪਦਾ, ਉਹ ਹੈਗਾ ਮਹਿੰਦਰਾ ਵੈਰਿਟੋ ਇੱਕ ਲੱਖ ਰੁਪਏ ਦੀ। ਔਰ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੀ ਕੁੱਲ ਜਾਇਦਾਦ ਲਿਖੀ ਹੈ ਇਹਨਾਂ ਨੇ ਦੋ ਪੁਆਇੰਟ ਦੋ ਕਰੋੜ ਉਨਾਹਠ ਲੱਖ ਰੁਪਏ, ਤੇ ਦੋ ਹਜ਼ਾਰ ਚੌਵੀ ਦੇ ਵਿੱਚੋਂ ਵੱਧ ਕੇ ਹੋ ਚੁੱਕੀ ਹੈ ਤਿੰਨ ਕਰੋੜ ਪਲੱਸ ਰੁਪਏ ਦੀ। ਤਾਂ ਤੁਸੀਂ ਵੇਖ ਸਕਦੇ ਹੋ ਗੁਰਮੀਤ ਸਿੰਘ ਖੁੱਡੀਆਂ ਦੀ ਜਾਇਦਾਦ ਦਾ ਵੇਰਵਾ, ਕਿਸ ਤਰ੍ਹਾਂ ਉਹ ਆਪਣੀ ਜ਼ਮੀਨ ਨੂੰ ਜਿਹੜੀ ਚੱਲ ਅਚੱਲ ਚਲਾ ਰਹੇ ਨੇ। ਜਿਹੜੀ ਚੱਲ ਹੈ ਉਹ ਘੱਟ ਹੈ, ਜਿਹੜੀ ਅਚੱਲ ਹੈ ਉਹ ਜ਼ਿਆਦਾ ਦਿਖਾਈ ਵੀ ਹੈ ਜ਼ਮੀਨ। ਬਾਕੀ ਆਪਦੀ ਪੂਰੀ ਇਨਫੋਰਮੇਸ਼ਨ ਸਹੀ ਨਹੀਂ ਲਿਖਦੇ ਐਫੀਡੇਵਿਟ ਦੇ ਵਿੱਚ, ਕੱਲ ਨੂੰ ਰੇਡ ਪੈਣ ਦਾ ਵੀ ਖਤਰਾ ਹੋ ਸਕਦਾ, ਤਾਂ ਉਸ ਹਿਸਾਬ ਦੇ ਨਾਲ ਵਕੀਲ ਨਾਲ ਗੱਲ ਕਰਕੇ ਆਪਦਾ ਉਨਾ ਕੁ ਵੇਰਵਾ ਹੀ ਲਿਖਦੇ ਨੇ ਜਿੰਨਾ ਕੁ ਵਕੀਲ ਦੱਸਦੇ ਨੇ। ਲੱਖਾ ਸਿੰਘ ਸਿਧਾਣਾ ਨੇ ਵੀ ਅੱਜ ਨਾਮਜ਼ਦਗੀ ਦੇ ਫਾਰਮ ਭਰਨੇ ਨੇ। ਲੱਖਾ ਸਿਧਾਣਾ ਫਾਰਮ ਭਰਨ ਤੋਂ ਪਹਿਲਾਂ ਤਲਵੰਡੀ ਸਾਬੋ ਮੱਥਾ ਟੇਕਣ ਜਾਣਗੇ, ਉਸ ਤੋਂ ਬਾਅਦ ਉਹ ਬਠਿੰਡੇ ਆਪਦੇ ਨਾਮਜ਼ਦਗੀ ਦੇ ਫਾਰਮ ਭਰਨ ਜਾਣਗੇ। ਔਰ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੇ YouTube channel D D S News ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਹਰ ਇੱਕ ਖਬਰ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।